الله أكبر، الله أكبر، الله أكبر.
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਈਦ ਉਲ ਅਜ਼ਹਾ ਦਾ ਤਿਉਹਾਰ ਹੈ ਔਰ ਮੱਕਾ ਸ਼ਰੀਫ 'ਚ ਅੱਜ ਦੇ ਦਿਨ ਜਿਹੜਾ ਹੈ ਹਜ ਦੀ ਨਮਾਜ਼ ਜਿਹੜੀ ਹੈ ਉਹ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਅਦਾ ਕੀਤੀ ਹੈ। ਅੱਜ ਦੀ ਈਦ ਨੂੰ ਅਸੀਂ ਆਮ ਜ਼ੁਬਾਨ 'ਚ ਕੁਰਬਾਨੀ ਦੀ ਈਦ ਵੀ ਕਹਿੰਦੇ ਹਾਂ। ਇਸ ਈਦ ਦੇ ਮੌਕੇ ਤੇ ਅੱਲਾਹ ਤਾਲਾ ਦੇ ਨਬੀ ਹਜ਼ਰਤ ਇਬਰਾਹੀਮ ਵੱਲੋਂ ਖੁਦਾ ਦੇ ਹੁਕਮ ਦੇ ਮੁਤਾਬਿਕ ਜਦ ਆਪਣਾ ਬੇਟਾ ਕੁਰਬਾਨ ਕਰਨ ਦੇ ਲਈ ਉਹ ਤਿਆਰ ਹੋ ਗਏ ਤੇ ਅੱਲਾਹ ਤਾਲਾ ਨੂੰ ਉਹਨਾਂ ਦੀ ਇਹ ਅਦਾ ਪਸੰਦ ਆਈ ਕਿ ਇਹਨਾਂ ਨੇ ਮੇਰੇ ਹੁਕਮ ਨੂੰ ਮੰਨਿਆ ਹੈ ਔਰ ਆਪਣੇ ਬੇਟੇ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ ਨੇ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਈਦ ਮਨਾਈ ਜਾਂਦੀ। ਇਸ ਈਦ ਦਾ ਅਸਲ ਜਿਹੜਾ ਸੁਨੇਹਾ ਹੈ ਉਹ ਇਹ ਹੈ ਕਿ ਤੁਸੀਂ ਆਪਣੇ ਅੰਦਰ ਕੁਰਬਾਨੀ ਦੇਣ ਦਾ ਜਜ਼ਬਾ ਰੱਖੋ। ਔਰ ਕੁਰਬਾਨੀ ਸਿਰਫ ਇਹੀ ਨਹੀਂ ਕਿ ਤੁਸੀਂ ਜਾਨਵਰ ਦੀ ਦਿੰਦੇ ਹੋ। ਕੁਰਾਨ ਸ਼ਰੀਫ 'ਚ ਲਿਖਿਆ ਕਿ ਖੁਦਾ ਦੇ ਕੋਲ ਤੁਹਾਡੇ ਵੱਲੋਂ ਅਗਰ ਕੋਈ ਕੁਰਬਾਨੀ ਦਿੱਤੀ ਜਾਂਦੀ ਹੈ ਤੇ ਉਹਦਾ ਖੂਨ ਜਾਂ ਗੋਸ਼ਤ ਨਹੀਂ ਪਹੁੰਚਦਾ, ਬਲਕਿ ਤੁਹਾਡੀ ਨੀਅਤ ਪਹੁੰਚਦੀ, ਤੁਹਾਡੀ ਨੀਅਤ ਹੈ ਕਿੱਦਾਂ ਦੀ। ਹੁਣ ਕੁਰਬਾਨੀ ਸਿਰਫ ਜਾਨਵਰਾਂ ਦੀ ਨਹੀਂ, ਉਹ ਤਾਂ ਫਿਦਿਆ ਹੈ। ਅਸਲ ਕੁਰਬਾਨੀ ਤਾਂ ਤੁਹਾਡੇ ਆਪਣੇ ਮਿਜ਼ਾਜ ਦੀ ਹੈ ਕਿ ਕੀ ਤੁਸੀਂ ਬੁਰਾਈਆਂ ਨੂੰ ਤਿਆਗਣ ਦੀ ਕੁਰਬਾਨੀ ਦੇ ਸਕਦੇ ਹੋ, ਕੀ ਤੁਸੀਂ ਆਪਣੀ ਝੂਠੀ ਆਕੜ ਦੀ ਕੁਰਬਾਨੀ ਦੇ ਸਕਦੇ ਹੋ, ਕੀ ਤੁਸੀਂ ਨਾਰਾਜ਼ਗੀ ਨੂੰ ਦੂਰ ਕਰਕੇ ਪਿਆਰ ਮੁਹੱਬਤ ਕੁਰਬਾਨ ਕਰ ਸਕਦੇ ਹੋ, ਕੀ ਤੁਸੀਂ ਗਰੀਬ ਦੀ ਮਦਦ ਕਰਕੇ ਆਪਣੇ ਪੈਸੇ ਦੀ ਕੁਰਬਾਨੀ ਦੇ ਸਕਦੇ ਹੋ, ਕੀ ਤੁਸੀਂ ਮੈਂ ਮੈਂ ਕਰਨ ਦੀ ਜਿਹੜੀ ਤੁਹਾਨੂੰ ਆਦਤ ਪਈ ਹੋਈ ਹੈ, ਆਪਣੀ ਮੈਂ ਮੈਂ ਨੂੰ ਛੱਡ ਸਕਦੇ ਹੋ। ਅਗਰ ਇਸ ਤਰ੍ਹਾਂ ਦੀ ਕੁਰਬਾਨੀ ਤੁਸੀਂ ਪੇਸ਼ ਕਰਦੇ ਹੋ ਅੱਜ ਦੀ ਈਦ ਦੇ ਦਿਨ, ਤੇ ਉਸ ਈਦ ਨੂੰ ਹੀ ਅਸਲ ਈਦ ਜਿਹੜਾ ਹੈ ਉਹ ਸਮਝਿਆ ਜਾਂਦਾ ਹੈ, ਕਿਉਂਕਿ ਖੁਦਾ ਦਾ ਹੁਕਮ ਹੈ ਕਿ ਉਹ ਤੁਹਾਡੀ ਨੀਅਤ ਨੂੰ ਦੇਖਣਾ ਚਾਹੁੰਦਾ ਹੈ। ਤੁਹਾਡੇ ਵੱਲੋਂ ਦਿੱਤੇ ਗਏ ਜਾਨਵਰ ਜਾਂ ਤੁਹਾਡੇ ਵੱਲੋਂ ਦਿੱਤੀ ਗਈ ਦੌਲਤ ਜਿਹੜੀ ਹੈ ਖੁਦਾ ਦੇ ਨਜ਼ਦੀਕ ਅਹਿਮੀਅਤ ਨਹੀਂ ਰੱਖਦੀ। ਤੇ ਇਹ ਅੱਜ ਦੀ ਈਦ ਦਾ ਸੁਨੇਹਾ, ਖਾਸ ਕਰ ਭਾਰਤ ਦੀ ਜੰਗ ਆਜ਼ਾਦੀ 'ਚ ਮੁਸਲਮਾਨਾਂ ਵੱਲੋਂ ਜਿਹੜੀਆਂ ਬੜੀਆਂ ਕੁਰਬਾਨੀਆਂ ਹੈ, ਜਿਨ੍ਹਾਂ 'ਚ ਲਾਤਾਦਾਦ ਲੋਕਾਂ ਦੀਆਂ ਜੇਲ੍ਹਾਂ ਦੀ ਸਜ਼ਾਵਾਂ, ਫਾਂਸੀਆਂ ਦੇ ਫੰਦੇ, ਉਹ ਵੀ ਜਿਹੜਾ ਜਜ਼ਬਾ ਸਾਨੂੰ ਮਿਲਿਆ, ਉਹ ਹਜ਼ਰਤ ਮੁਹੰਮਦ ਸਾਹਿਬ ਨੇ ਕੁਰਬਾਨੀ ਦੀ ਈਦ ਦੇ ਜ਼ਰੀਏ ਸਾਨੂੰ ਉਹ ਜਜ਼ਬਾ ਜਿਹੜਾ ਉਹ ਮੁੰਤਕਿਲ ਕੀਤਾ ਹੈ ਕਿ ਆਪਣੇ ਦੇਸ਼ ਨੂੰ ਸਮਰਪਿਤ ਹੋਣ ਦੀ ਵੀ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ। ਅੱਜ ਦੀ ਈਦ ਸਾਨੂੰ ਇਹ ਸੁਨੇਹਾ ਦਿੰਦੀ ਹੈ ਕਿ ਸਾਡੇ ਦੇਸ਼ ਨੂੰ, ਸਾਡੀ ਮਿੱਟੀ ਨੂੰ, ਸਾਡੇ ਵਤਨ ਨੂੰ ਅਗਰ ਕਦੀ ਸਾਡੀ ਜ਼ਰੂਰਤ ਪਵੇਗੀ ਤੇ ਅਸੀਂ ਕੁਰਬਾਨੀ ਦੇਣ ਵਾਲਿਆਂ 'ਚ ਪਹਿਲੀ ਲਾਈਨ ਦੇ ਵਿੱਚ ਖੜ੍ਹੇ ਹੋਵਾਂਗੇ ਔਰ ਆਪਣੇ ਮੁਲਕ ਦੇ ਲਈ, ਆਪਣੇ ਵਤਨ ਲਈ, ਆਪਣੇ ਸਮਾਜ ਲਈ ਕੁਰਬਾਨੀ ਦੇਣ ਤੋਂ ਕਦੀ ਵੀ ਪਿੱਛੇ ਨਹੀਂ ਹਟਾਂਗੇ। ਇਸ ਮੌਕੇ ਤੇ ਮੈਂ ਸਮੂਹ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਔਰ ਪੂਰੀ ਭਾਰਤ ਦੇ ਵਿੱਚ ਵਸਦੇ ਲੋਕਾਂ ਨੂੰ ਈਦ ਦੀਆਂ ਮੁਬਾਰਕਾਂ ਦਿੰਦਾ।
ਅੱਜ ਬਕਰੀਦ ਦੇ ਮੌਕੇ ਤੇ ਮੈਂ ਜਿਹੜੀ ਮੇਨ ਸਾਡੇ ਸ਼ਾਹਪੁਰ ਰੋਡ ਤੇ ਮਸਜਿਦ ਹੈ ਔਰ ਸ਼ਾਹੀ ਇਮਾਮ ਸਾਹਿਬ ਨੂੰ ਮੈਂ ਮੁਬਾਰਕਬਾਦ ਦੇਣ ਵਾਸਤੇ ਆਇਆ। ਔਰ ਤਕਰੀਬਨ ਸਾਡੇ ਪੰਜਾਬ ਦੀ ਖੁਸ਼ਹਾਲੀ ਇਹ ਹੈ, ਸਾਡੇ ਪੰਜਾਬ ਦਾ ਇੱਕ ਮਿਲਵਰਤਨ ਹੈ ਕਿ ਆਪਾਂ ਕੋਈ ਵੀ ਧਰਮ ਆ, ਜਿੰਨੇ ਵੀ ਧਰਮ ਦੇ ਤਿਉਹਾਰ ਹੁੰਦੇ ਨੇ, ਆਪਾਂ ਰਲ ਮਿਲ ਕੇ ਮਨਾਉਂਦੇ ਹਾਂ। ਚਾਹੇ ਗੁਰਪੁਰਬ ਹੋਵੇ, ਚਾਹੇ ਰਾਮਨੌਮੀ ਹੋਵੇ, ਚਾਹੇ ਉਹ ਈਦ ਮੁਬਾਰਕ ਦਾ ਦਿਨ ਹੋਵੇ, ਔਰ ਦੁਸਹਿਰਾ ਦੀਵਾਲੀ ਵੀ ਅਸੀਂ ਇਕੱਠੇ ਮਨਾਉਂਦੇ ਹਾਂ। ਇਸ ਕਰਕੇ ਸਾਡੀ ਪੰਜਾਬ ਦੀ ਇੱਕ ਰੰਗਲਾ ਪੰਜਾਬ ਤੇ ਦੇਖਦੇ ਸਾਰੇ ਰੰਗਾਂ ਨਾਲ ਭਰਿਆ ਪੰਜਾਬ ਹੈ। ਉਹ ਜਿੱਥੇ ਮੈਂ ਮੁਬਾਰਕਬਾਦ ਦੀ ਆਸ ਕਰਦਾ ਕਿ ਗੁਰੂ ਮਹਾਰਾਜ ਕਿਰਪਾ ਕਰਨ, ਅੱਲਾ ਕਿਰਪਾ ਕਰੇ ਕਿ ਆਪਾਂ ਦਿਨ ਦੁਗਣੀ ਰਾਤ ਚੌਗੁਣੀ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਈਏ ਔਰ ਪੰਜਾਬ ਖੁਸ਼ਹਾਲ ਪੰਜਾਬ ਬਣਾਈਏ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੇਰੀ ਅਪੀਲ ਇਹੀ ਹੈ ਕਿ ਆਪਾਂ ਪੰਜਾਬ ਦੇ ਲੋਕ ਹਾਂ, ਸਾਡਾ ਦਿਲ ਬਹੁਤ ਵੱਡਾ ਹੈ, ਅਸੀਂ ਹਰ ਇੱਕ ਦੇ ਮਨਾਂ 'ਚ ਵਸਦੇ ਹਾਂ ਔਰ ਸਾਡਾ ਪਿਆਰ ਸਤਿਕਾਰ ਇਸ ਤਰ੍ਹਾਂ ਹੀ ਬਣਿਆ ਰਹੇ ਤੇ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੇ ਵਿੱਚ, ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਈਏ।
ਅੱਜ ਦਾ ਇਹ ਪਵਿੱਤਰ ਦਿਹਾੜਾ ਈਦ ਦਾ, ਫੀਲਡਗੰਜ ਜਾਮਾ ਮਸਜਿਦ ਦੇ ਵਿੱਚ ਅਸੀਂ ਈਦ ਦਾ ਦਿਹਾੜਾ ਮਨਾਇਆ ਵਾ ਔਰ ਸਾਰੇ ਮੁਸਲਿਮ ਭਾਈਚਾਰੇ ਨੂੰ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁਬਾਰਕਬਾਦ ਦਿੰਦੇ ਹਾਂ, ਮੇਰੇ ਨਾਲ ਲੁਧਿਆਣੇ ਦੇ ਮੇਅਰ ਪ੍ਰਿੰਸੀਪਲ ਮੈਡਮ ਇੰਦਰਜੀਤ ਕੌਰ ਜੀ ਔਰ ਸਾਰੇ ਅਸੀਂ ਅੱਜ ਭਾਈਚਾਰਾ ਰਲ ਕੇ ਅੱਜ ਦੇ ਇਸ ਪਵਿੱਤਰ ਦਿਹਾੜੇ ਦੀ ਜਿੱਥੇ ਮੁਸਲਿਮ ਭਾਈਚਾਰੇ ਨੂੰ ਮੁਬਾਰਕਬਾਦ ਦਿੰਦੇ ਹਾਂ, ਉੱਥੇ ਅੱਲਾਹ ਤਾਲਾ ਅੱਗੇ ਅਰਦਾਸ ਕੀਤੀ ਹੈ ਕਿ ਸਾਰਿਆਂ ਦਾ ਸਾਡਾ ਜਿਹੜਾ ਇਹ ਭਾਈਚਾਰਾ ਇਸੇ ਤਰ੍ਹਾਂ ਹੀ ਬਣਾ ਕੇ ਰੱਖੇ, ਅੱਲਾਹ ਤਾਲਾ ਆਪਣੀ ਕਿਰਪਾ ਬਣਾ ਕੇ ਰੱਖੇ ਔਰ ਸਾਰਿਆਂ ਨੂੰ ਇਸ ਗੱਲ ਦੀ ਅੱਜ ਅੱਲਾਹ ਤਾਲਾ ਵੱਲੋਂ ਜਿਹੜਾ ਮੈਸੇਜ ਆ, ਇਹੀ ਆ ਵੀ ਜਿਹੜਾ ਸਾਡਾ ਗੁਲਦਸਤਾ ਇਹਨੂੰ ਹੋਰ ਖੂਬਸੂਰਤ ਬਣਾ ਕੇ ਅਸੀਂ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਪਣੇ ਸ਼ਹਿਰ ਨੂੰ ਔਰ ਆਪਣੇ ਪੰਜਾਬ ਨੂੰ ਔਰ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਮੈਂ ਆਪਣੇ ਵੱਲੋਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ।